ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਬਲੌਗ ਲੈ ਕੇ ਆਪਾਂ ਫੇਰ ਹਾਜ਼ਰ ਹੋਏ ਹਾਂ। ਮੈਂ ਲੱਗੀ ਪਈ ਹਾਂ, ਦੋ ਤਿੰਨ ਦਿਨ ਹੋ ਗਏ ਮਸ਼ੀਨ ਤੇ ਸੂਟ ਸਿਉਣ। ਦੋ ਤਿੰਨ ਸੂਟ ਹੈ ਜਿਹੜੇ ਉਹ ਆਪਾਂ ਬਣਾ ਲਏ। ਇੱਕ ਆਹ ਅੱਜ ਆਪਦਾ ਸੂਟ ਹੈ, ਮੈਂ ਬਣਾਈ ਜਾਂਦੀ ਹਾਂ ਤੇ ਸਵੇਰ ਦੀ ਮਸ਼ੀਨ ਲਾ ਲਾ ਰੱਖੀ ਸੀਗੀ। ਹੁਣ ਤਾਂ ਸ਼ਾਮ ਦੇ ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਮੈਂ ਆਖਿਆ ਚਲੋ ਵੀ ਬਲੌਗ ਸ਼ੂਟ ਕਰ ਲੈਂਦੇ ਹੈਗੇ। ਸਵੇਰ ਦਾ ਬਲੌਗ ਸ਼ੂਟ ਹੋਇਆ ਹੀ ਨਹੀਂ ਸੀ, ਕਿਉਂ ਕੰਮ 'ਚ ਟਾਈਮ ਹੀ ਨਹੀਂ ਲੱਗਿਆ ਸੀਗਾ। ਤੇ ਹੁਣ ਆਪਾਂ ਕਰਦੇ ਹਾਂ ਕਿ ਬਲੌਗ ਦੀ ਅੱਜ ਦਿਨ ਹੈ ਜਿਹੜਾ ਉਹ ਵਾਹਵਾ, ਪਹਿਲਾਂ ਸਵੇਰੇ ਤਾਂ ਬੱਦਲਵਾਈ ਜੀ ਸੀਗੀ ਤੇ ਹਨੇਰੀ ਜਿਹੀ ਵੀ ਸੀਗੀ, ਪਰ ਹੁਣ ਬਹੁਤ ਧੁੱਪ ਹੈਗੀ। ਹੁਣ ਆ ਗਈ ਹੈ ਧੁੱਪ ਤੇ ਹਵਾ ਵਗੀ ਜਾਂਦੀ ਹੈ ਵਧੀਆ ਤੇ ਗਰਮੀ ਅੱਜ ਇੰਨੀ ਹੈ ਨਹੀਂ ਗੀ। ਵਧੀਆ ਠੀਕ ਹੈ। ਨਹੀਂ ਆ ਗਈ ਲਾਈਟ ਮੰਮੀ? ਹਾਂ, ਆ ਗਈ। ਤੇ ਵਧੀਆ ਆਪਣੇ ਪੇੜ ਪੌਦੇ ਹਰੇ ਭਰੇ ਹੋ ਗਏ ਆ ਜਿਹੜੇ ਪਹਿਲਾਂ ਇਹਨਾਂ ਨੂੰ ਵਿਚਾਰਿਆਂ ਨੂੰ ਬਾਹਲੀ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀ। ਗਰਮੀ ਨਾਲ ਆਹ ਮਿਰਚਾਂ ਜਿਹੜੀਆਂ ਇਹਨਾਂ ਦੇ ਮਿਰਚਾਂ ਲੱਗਣੀਆਂ ਤਾਂ ਨਹੀਂ ਹਜੇ ਸ਼ੁਰੂ ਹੋਈਆਂ ਗਾ। ਮਿਰਚਾਂ ਦੇ ਪੌਦੇ ਆ ਤੇ ਆਹ ਕਰੇਲਿਆਂ ਨੂੰ ਵੀ ਫੁੱਲ ਜੇ ਤਾਂ ਪੈਂਦੇ ਜਾਂਦੇ ਆ ਹੁਣ। ਤੇ ਥੋੜ੍ਹੇ ਥੋੜ੍ਹੇ ਐਂ ਜੇ ਬਣਦਾ ਤਾਂ ਲੱਗਦਾ ਤਾਂ ਹੈਗਾ ਜਿਵੇਂ ਕਰੇਲੇ ਲੱਗਣੇ ਸ਼ੁਰੂ ਹੋਣਗੇ। ਤੇ ਗਰਮੀ ਅੱਜ ਇੰਨੀ ਹੈ ਨਹੀਂ ਗੀ, ਹਵਾ ਬਾਹਰ ਵੀ, ਸਵੇਰ ਦੀ ਗਰਮੀ ਹੈ ਨਹੀਂ ਸੀਗੀ। ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ, ਕੱਲ੍ਹ ਤਾਂ ਇੰਨੀ ਬਹੁਤ ਜ਼ਿਆਦਾ ਗਰਮੀ ਸੀਗੀ। ਇੱਧਰ ਵੀ ਜਿਹੜਾ ਹਜੇ ਆਪਣਾ ਪਏ ਆ ਸਮਾਨ ਸਮੂਨ, ਕੰਮ ਸੀ ਜਿਹੜਾ ਸਵੇਰ ਦਾ ਸਾਰਾ ਕਰ ਲਿਆ ਸੀ, ਦੁਪਹਿਰ ਦਾ ਵੀ ਹੋ ਗਿਆ ਸੀਗਾ। ਇੱਧਰ ਰਸੋਈ 'ਚ ਪਏ ਆਪਣੇ ਭਾਂਡੇ ਧੋਣ ਵਾਲੇ ਹਜੇ। ਪਹਿਲਾਂ ਚਾਹ ਬਣਾਈ ਸੀ, ਚਾਹ ਪੀਤੀ ਸੀਗੀ ਤੇ ਰੋਟੀ ਵੀ ਖਾਧੀ। ਹੁਣ ਰਸ਼ਮੀਨ ਤੇ ਰਵੀ ਗਏ ਹੈਗੇ ਸਬਜ਼ੀ ਲੈਣ, ਅੱਜ ਘਰੇ ਹੈ ਨਹੀਂ ਸੀਗੇ। ਸਬਜ਼ੀ ਵਾਲਾ ਵੀ ਨਹੀਂ ਆਇਆ ਅੱਜ। ਅਸੀਂ ਆਖਿਆ ਵੀ ਸਬਜ਼ੀ ਲੈ ਆਓ। ਫਿਰ ਰਵੀ ਨੇ ਜਾਣਾ ਦੁਕਾਨ ਤੇ, ਤੇ ਰਸ਼ਮੀਨ ਤੇ ਰਵੀ ਦੋਨੇ ਸਾਈਕਲ ਲੈ ਕੇ ਗਏ ਆ ਬਾਜ਼ਾਰ ਸਬਜ਼ੀ ਲੈਣ। ਵੈਸੇ ਤਾਂ ਗਰਮੀ ਹੈ, ਪਰ ਟਾਈਮ ਸਾਢੇ ਚਾਰ ਹੋ ਗਏ ਤੇ ਅੱਜ ਉਨੀ ਗਰਮੀ ਵੈਸੇ ਹੈ ਵੀ ਨਹੀਂ ਹੈਗੀ, ਪਹਿਲਾਂ ਬਹੁਤ ਜ਼ਿਆਦਾ ਹੁੰਦੀ ਸੀਗੀ। ਤੇ ਰਸ਼ਮੀਨ ਕਹਿੰਦਾ ਮੈਂ ਵੀ ਨਾਲ ਹੀ ਜਾਣਾ ਹੈਗਾ ਤੇ ਰਸ਼ਮੀਨ ਜਾਂਦਾ ਰਿਹਾ ਨਾਲ ਰਵੀ ਦੇ। ਬੈੱਡ ਵਾਲੀ ਚਾਦਰ ਲਾਹ ਰੱਖੀ ਹੈਗੀ ਤੇ ਹਜੇ ਹੋਰ ਵਿਛਾਉਣੀ ਹੈ। ਰਸ਼ਮੀਨ ਨੇ ਮੈਂਗੋ ਸ਼ੇਕ ਡੋਲਤਾ ਚਾਦਰ ਤੇ ਸਾਰੀ ਚਾਦਰ ਖਰਾਬ ਕਰਤੀ। ਉਹ ਚਾਦਰ ਧੋਤੀ ਹੈ ਤੇ ਦੂਜੀ ਹਜੇ ਆਪਾਂ ਲਾਉਣੀ ਹੈ, ਕਿਉਂ ਉੱਤੇ ਮੈਂ ਮਸ਼ੀਨ ਰੱਖ ਰੱਖੀ ਸੀਗੀ, ਫਿਰ ਜਦੋਂ ਮਸ਼ੀਨ ਚੱਕੂੰਗੀ ਉਦੋਂ ਚਾਦਰ ਲਾਉਂਗੀ। ਸੂਟ ਪੂਰਾ ਬਣ ਗਿਆ, ਇਹਦੇ ਸੂਟ ਦੇ ਪੌਂਚੇ ਪੌਂਚੇ ਰਹਿ ਗਏ। ਸੂਟ ਤਾਂ ਪੂਰਾ ਬਣ ਗਿਆ, ਬਸ ਪੌਂਚੇ ਵੀ ਅੱਧੇ ਤਾਂ ਬਣੇ ਪਏ ਹੈਗੇ। ਇੱਕ ਪੌਂਚਾ ਤਾਂ ਇੱਕ ਪੌਂਚਾ ਰਹਿ ਗਿਆ ਗਾ ਤੇ ਉਹ ਆਪਾਂ ਬਣਾ ਦਿਆਂਗੇ। ਕੱਪੜੇ ਅੱਜ ਧੋਤੇ ਨਹੀਂਗੇ, ਇੱਕ ਚਾਦਰ ਹੀ ਧੋਤੀ ਬੈੱਡ ਵਾਲੀ, ਦੂਜੇ ਸਾਰੇ ਕੱਪੜੇ ਆਪਣੇ ਪਏ ਆ, ਕੱਲ੍ਹ ਧੋਵਾਂਗੇ। ਅੱਜ ਹੁਣ ਟਾਈਮ ਵੀ ਹੈ ਨਹੀਂਗਾ, ਕੰਮ ਕਰਨਾ ਹੈਗਾ ਤੇ ਅੱਜ ਕੱਪੜੇ ਸਿਉਂ ਰਹੇ ਹੈਗੇ। ਕੱਪੜੇ ਜਿਹੜੇ ਰਹਿ ਗਏ ਆ ਸਾਰੇ ਅੱਜ ਵਾਲੇ ਆ, ਉਹ ਸਵੇਰੇ ਸੁਬਾਹ ਸੁਬਾਹ ਧੋ ਦਿਆਂਗੇ। ਹੁਣ ਤਾਂ ਰਸ਼ਮੀਨ ਦਾ ਵੀ ਸੋਮਵਾਰ ਤੋਂ ਸਕੂਲ ਚਾਲੂ ਹੋ ਜਾਣਾ ਹੈਗਾ, ਰਸ਼ਮੀਨ ਦੀ ਯੂਨੀਫਾਰਮ ਵੀ ਲੈ ਕੇ ਆਉਣੀ ਹੈਗੀ, ਜਾਣਾ ਬਾਜ਼ਾਰ। ਜਿਹੜੀ ਪਹਿਲਾਂ ਵਾਲੀ ਸੀ ਉਹ ਤਾਂ ਉੱਚੀ ਹੋ ਗਈਆਂ ਪੈਂਟਾਂ, ਬੂਟ ਵੀ ਭੀੜੇ ਹੋ ਗਏ। ਤੇ ਰਸ਼ਮੀਨ ਕਹਿੰਦਾ ਮੈਂ ਨਵੇਂ ਲੈਣੇ ਆ ਬੂਟ ਬਾਟ। ਦੇਖਦੇ ਹਾਂ ਕੱਲ੍ਹ ਜਾਈਏ ਕਿ ਪਰਸੋਂ ਜਾਈਏ, ਕਦੋਂ ਟਾਈਮ ਲੱਗਦਾ ਹੈਗਾ। ਹੁਣ ਤਾਂ ਟਾਈਮ ਵੀ ਨਹੀਂ ਲੱਗਦਾ ਗਾ। ਤੇ ਮਿਲਦੇ ਹਾਂ ਠਹਿਰ ਕੇ, ਬਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਪਲੀਜ਼, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਮੇਰੀ ਵੀਡੀਓ ਨੂੰ ਫੁੱਲ ਦੇਖਿਆ ਕਰੋ, ਸਾਰੇ ਜਣੇ ਦੇਖਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਲੱਗਦੀ ਹੈ ਵੀਡੀਓ। ਰਸ਼ਮੀਨ ਨਹਾ ਕੇ ਹੁਣ ਤੇ ਨਹਾਇਆ ਆ। ਇੱਧਰ ਦੇਖੋ, ਇਕੱਲੇ ਦਾ ਟਾਈਮ ਪਾਸ ਬਹੁਤ ਔਖਾ ਹੁੰਦਾ ਹੈ ਨਾ ਰਸ਼ਮੀਨ? ਖੇਡਣ ਵਾਲਾ ਹੈ ਨਹੀਂ ਕੋਈ ਵੀ, ਸਾਰੇ ਬੱਚੇ ਗਏ ਐ, ਹੁਣ ਆ ਜਾਣਗੇ, ਗਲੀ ਭਰੀ ਹੋਇਆ ਕਰੂ ਬੱਚਿਆਂ ਦੀ ਇਸ ਵੇਲੇ, ਸਾਰੇ ਦੋਸਤ ਆ ਜਾਇਆ ਕਰਨਗੇ ਖੇਡਣ। ਤੇ ਮੇਰੀ ਹਜੇ ਮਸ਼ੀਨ ਉੱਥੇ ਹੀ ਪਈ ਐ, ਬੈੱਡ ਦੀ ਚਾਦਰ ਵੀ ਨਹੀਂ ਲਾਈ ਹਜੇ ਤੱਕ, ਮਸ਼ੀਨ ਨਹੀਂ ਚੱਕੀ ਗਈ। ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਕੋਈ ਬਾਹਰ ਦਾ ਵਿਊ। ਕੀ ਕਰਦੀ ਆ? ਬਾਹਰ ਵਗੀ ਜਾਂਦੀ ਹੈ ਵਧੀਆ ਹਵਾ, ਗਰਮੀ ਹੈ ਨਹੀਂ ਗੀ ਇੰਨੀ, ਵਧੀਆ ਮੌਸਮ ਹੋ ਗਿਆ। ਤੇ ਇੱਧਰ ਆਪਾਂ ਰਸੋਈ 'ਚ ਵੀ ਆਪਣਾ ਸਾਰਾ ਕੰਮ ਹੈ ਜਿਹੜਾ ਉਹ ਕਰ ਲਿਆ ਸੀ, ਭਾਂਡੇ ਵੀ ਧੋਤੇ ਸੀਗੇ, ਸਬਜ਼ੀ ਵੀ ਬਣ ਗਈ ਆਪਣੀ, ਸਬਜ਼ੀ ਵੀ ਬਣਾ ਲਈ, ਆਟਾ ਵੀ ਗੁੰਨਤਾ। ਤੇ ਆਹ ਸੂਟ ਭਿਉਂਤਾ ਹੈਗਾ, ਇਹ ਹਜੇ ਕੱਟਣ ਵਾਲਾ ਹੈਗਾ। ਜਿਹੜੇ ਗਰਮੀ ਵਾਲੇ ਕੱਪੜੇ ਆ ਉਹ ਸਿਉਈ ਜਾਂਦੇ ਹਾਂ ਆਪਾਂ। ਇਹਦੀ ਤਹਿ ਲੱਗੀ ਲਗਾਈ, ਇਹਨੂੰ ਐਂ ਭਿਉਂਤਾ ਤੇ ਕੱਢ ਕੇ ਇਹਨੂੰ ਨਿਚੋੜ ਕੇ ਤੇ ਸੁਕਾ ਦਿਆਂਗੇ, ਫਿਰ ਇਹਨੂੰ ਕੱਟਾਂਗੇ। ਹੁਣ ਦਿਖਾਉਣੀ ਆ ਤੁਹਾਨੂੰ ਕੋਈ ਉੱਪਰ ਦਾ ਵਿਊ, ਕਈ ਦਿਨ ਹੋ ਗਏ ਉੱਪਰ ਨਹੀਂ ਦਿਖਾਇਆ ਗਿਆ ਗਾ।
ਆਹ ਤਾਂ ਜਮੇ ਖਤਮ ਹੋ ਗਿਆ, ਗਮਲਾ ਹੀ ਰਹਿ ਗਿਆ ਇਕੱਲਾ। ਇੱਧਰ ਆ ਵੀ ਮੱਚ ਗਿਆ, ਪਤਾ ਨਹੀਂ ਗਰਮੀ ਨਾਲ। ਪਹਿਲਾਂ ਠੰਡ ਨਾਲ ਪੇੜ ਪੌਦੇ ਖਰਾਬ ਹੋ ਗਏ, ਹੁਣ ਜ਼ਿਆਦਾ ਗਰਮੀ ਨਾਲ ਹੋ ਗਏ ਸੀ। ਬਾਹਰਲੇ ਤਾਂ ਫੇਰ ਵੀ ਚੱਲ ਗਏ, ਅੰਦਰਲੇ ਜਮੀ ਨਹੀਂ। ਬੈਠੇ ਤਾਸ ਖੇਡੀ ਜਾਂਦੇ ਹੈਗੇ। ਅੱਜ ਕੋਈ ਇੰਨੀ ਗਰਮੀ ਮਹਿਸੂਸ ਨਹੀਂ ਹੋਈ ਜਾਂਦੀ ਬਾਹਰ, ਨਹੀਂ ਤਾਂ ਇਸ ਵੇਲੇ ਖੜੀਦਾ ਹੀ ਨਹੀਂ ਸੀ ਬਾਹਰ, ਬਹੁਤ ਜ਼ਿਆਦਾ ਗਰਮੀ। ਨਾਲੇ ਮੀਂਹ ਕਿਤੇ ਪਾਸੇ ਪਿਆ ਹੈਗਾ, ਇੱਥੇ ਤਾਂ ਮੀਂਹ ਨਹੀਂ ਹੈਗਾ। ਝੋਨੇ 'ਚ ਪਾਣੀ ਸੁੱਕਿਆ ਪਿਆ ਹੈਗਾ, ਪਾਣੀ ਬਿਲਕੁਲ ਹੀ ਹੈ ਨਹੀਂ ਝੋਨੇ 'ਚ। ਸ਼ਾਮ ਨੂੰ ਛੱਡਦੇ ਆ, ਸਵੇਰ ਨੂੰ ਪਾਣੀ ਸੁੱਕ ਜਾਂਦਾ ਹੈਗਾ। ਉੱਪਰਲੇ ਜਿਹੜੇ ਗਮਲੇ ਵਗੈਰਾ ਇਹ ਦੇਖ ਲਓ, ਆਹ ਖਰਾਬ ਜਿਹਾ ਹੋਇਆ ਪਿਆ ਹੈਗਾ। ਡਿਸ਼ ਬੂਟੀ ਤਾਂ ਠੀਕ ਹੈ, ਆ ਵੀ ਖਤਮ ਹੀ ਹੋ ਗਿਆ ਪੌਦਾ ਵੀ। ਡਿਸ਼ ਬੂਟੀ ਸਹੀ ਹੈਗੀ ਸਾਰੇ ਕਿਤੇ, ਉਹ ਜਿਹੜੇ ਸੀਗੇ ਸਾਰੇ ਖਰਾਬ ਹੋ ਗਏ। ਇੱਧਰ ਆਪਣੇ ਕਮਰੇ, ਇੱਕ ਆਹ ਕਮਰਾ, ਇੱਕ ਆਹ ਇਹ ਹੈ ਜਿਹੜਾ ਨੀਚੇ ਜਾਣ ਵਾਸਤੇ ਪੌੜੀਆਂ। ਗੇਟ ਆਪਾਂ ਬੰਦ ਹੀ ਕਰ ਦਿੰਦੇ ਹਾਂ, ਕਿਉਂ ਹਨੇਰੀ ਨਾਲ ਫਿਰ ਰੇਤਾ ਜਾਂਦਾ ਰਹਿੰਦਾ ਹੈਗਾ। ਆਹ ਜਿਹੜੀ ਬਾਲਟੀ ਹੈ, ਇਹਦੇ ਵਿੱਚ ਕੂੜਾ ਪਾਉਣ ਵਾਸਤੇ ਜਿਹੜਾ ਸੁੰਬਰਦੇ ਹਾਂ ਉਹ ਕੂੜਾ ਪਾ ਦਿੰਦੇ ਹੈਗੇ। ਹੁਣ ਆਪਾਂ ਰੋਟੀ ਹਜੇ ਠਹਿਰ ਕੇ ਬਣਾਵਾਂਗੇ ਤੇ ਮੈਂ ਐਵੇਂ ਕਰਦੀ ਹਾਂ ਆਪਦਾ ਕੰਮ ਕੰਪਲੀਟ। ਮੇਰੇ ਜਿਹੜੇ ਸਲਵਾਰ ਦੇ ਸੀਗੇ ਉਹ ਪੌਂਚੇ ਤਾਂ ਬਣ ਗਏ ਤੇ ਉਹ ਬਸ ਹੁਣ ਪੌਂਚਿਆਂ ਦੇ ਕੋਲੇ ਜਿਹੜੀ ਸਿਉਣ ਲੱਗਦੀ ਹੁੰਦੀ ਆ, ਆਹ ਮੇਨ ਸਿਉਣ ਹੁੰਦੀ ਹੈਗੀ, ਉਹ ਮਾਰਨ ਵਾਲੀ ਰਹਿ ਗਈ ਹੈਗੀ। ਸਲਵਾਰ ਬਣ ਗਈ ਆ, ਉਸ ਤੋਂ ਬਾਅਦ ਆਪਾਂ ਮਸ਼ੀਨ ਚੱਕ ਕੇ ਇੱਥੇ ਚਾਦਰ ਚੁੱਦਰ ਲਾਵਾਂਗੇ। ਰਸ਼ਮੀਨ ਨੇ ਡੋਲਤਾ ਸੀ ਮੈਂਗੋ ਸ਼ੇਕ। ਰਸ਼ਮੀਨ ਕੁਛ ਨਾ ਕੁਛ ਡੋਲਦਾ ਹੀ ਰਹਿੰਦਾ ਹੈ ਨਾ ਰਸ਼ਮੀਨ? ਡੇਲੀ ਕੁਛ ਨਾ ਕੁਛ ਡੋਲਦਾ। ਨੀਂਦ ਆਈ ਜਾਂਦੀ ਹੈ ਮੈਨੂੰ ਲੱਗਦਾ ਤਾਂ ਬੇਟੇ ਐਵੇਂ ਹੀ ਹੈ। ਐ ਸੁਸਤ ਜਿਹਾ ਕਿਵੇਂ ਹੋਇਆ ਪਿਆ? ਅੱਜ ਤਾਂ ਬਾਹਰ ਠੀਕ ਹੈ ਮੌਸਮ, ਖੇਡ ਲਾ ਬਾਹਰ।
ਵੀਰੇਨ ਨੂੰ ਬੁਲਾ ਲਿਆ। ਮੋਦੀ ਤਰ ਗਏ ਹੈ ਨੀ ਗੇ? ਗਏ ਵੇ ਆ ਕਿਤੇ ਨਾ, ਉਹ ਵੀ ਨਹੀਂ ਆਏ ਤੇਰੇ ਨਾਲ ਜਿਹੜੇ ਪੜ੍ਹਦੇ ਆ, ਇੱਧਰੋਂ ਹੀ ਆਉਂਦੇ ਹੁੰਦੇ ਆ ਹੋਰ ਦੋ ਮੁੰਡੇ। ਸਾਰੇ ਬੱਚੇ ਕਿਤੇ ਨਾ ਕਿਤੇ ਗਏ ਐ। ਆਲਸ ਚੜ੍ਹੀ ਪਈ ਹੈਗੀ ਹਨਾ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਆਂ ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਪਲੀਜ਼ ਸਪੋਰਟ ਮੀ। ਸਾਰਿਆਂ ਨੂੰ ਬਾਏ।
ਬਾਏ।